ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ, ਤਿਕੋਣਮਿਤੀ ਦੇ ਕੁਝ ਉਪਯੋਗ, ਅਭਿਆਸ ਨੰਬਰ ਨੌਂ ਪੁਆਇੰਟ ਇੱਕ ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਨੌਵਾਂ ਅਤੇ ਦਸਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਦੇ ਹੋਰ ਵਿਸ਼ਿਆਂ ਦੇ ਨਾਲ ਜੁੜੀਆਂ ਪਲੇਲਿਸਟਾਂ ਵੀ ਹੈਗੀਆਂ ਨੇ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth science, ਇੱਕ ਹੈਗੀ ਹੈ tenth English M C B, ਇੱਕ ਹੈਗੀ ਹੈ tenth English literature, ਇੱਕ ਹੈਗੀ ਹੈ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਦੇਖੀਏ ਬੱਚਿਓ ਹੁਣ ਵਾਲੇ ਸਵਾਲ। ਸੋ ਸਵਾਲ ਨੌਵਾਂ ਕੀ ਕਹਿੰਦਾ ਹੈ? ਕਹਿੰਦੇ ਇੱਕ ਮੀਨਾਰ ਦੇ ਆਧਾਰ ਬਿੰਦੂ ਤੋਂ ਇੱਕ ਇਮਾਰਤ ਦੇ ਸ਼ਿਖਰ ਦਾ, ਇੱਕ ਮੀਨਾਰ ਹੈਗੀ ਹੈ, ਸੋ ਮੀਨਾਰ ਜ਼ਿਆਦਾਤਰ ਅਸੀਂ ਲੰਬੀ ਲੈ ਕੇ ਚੱਲਦੇ ਉੱਚੀ ਤੇ ਇਮਾਰਤ ਨੂੰ ਛੋਟੀ ਲੈ ਲੈਂਦੇ ਹਾਂ, ਦੇ ਸ਼ਿਖਰ ਦਾ ਉਚਾਨ ਕੋਣ ਤੀਹ ਡਿਗਰੀ ਹੈ ਅਤੇ ਇਮਾਰਤ ਦੇ ਆਧਾਰ ਬਿੰਦੂ ਤੋਂ ਮੀਨਾਰ ਦੇ ਸ਼ਿਖਰ ਦਾ ਉਚਾਨ ਕੋਣ ਸੱਠ ਡਿਗਰੀ ਹੈ। ਹੁਣ ਇਹ ਦੋ ਕਹਿ ਲਓ ਕਿ ਦੋ ਬਿਲਡਿੰਗਾਂ ਨੇ, ਇੱਕ ਨੂੰ ਅਸੀਂ ਮੀਨਾਰ ਕਹਿ ਰਹੇ ਹਾਂ, ਇੱਕ ਨੂੰ ਇਮਾਰਤ ਕਹਿ ਰਹੇ ਹਾਂ। ਇੱਕ ਦੇ ਸ਼ਿਖਰ ਤੋਂ ਦੂਜੇ ਦਾ ਉਚਾਨ ਕੋਣ ਤੇ ਦੂਜੇ ਦੇ ਆਧਾਰ ਤੋਂ ਉਹ ਪਹਿਲੇ ਦਾ ਸ਼ਿਖਰ ਕੋਣ, ਇਦਾਂ ਗੱਲ ਹੈਗੀ ਹੈ, ਠੀਕ ਹੈ। ਸੋ ਜੇਕਰ ਮੀਨਾਰ ਪੰਜਾਹ ਮੀਟਰ ਉੱਚੀ ਹੋਵੇ ਤਾਂ ਇਮਾਰਤ ਦੀ ਉਚਾਈ ਪਤਾ ਕਰੋ। ਸੋ ਇੱਕ ਮਤਲਬ ਮੀਨਾਰ ਦੀ ਉਚਾਈ ਦਿੱਤੀ ਹੈ ਤੇ ਇਮਾਰਤ ਦੀ ਪਤਾ ਕਰਨੀ ਹੈ। ਆਓ ਦੇਖੀਏ ਹੁਣ ਚਿੱਤਰ ਮੁਤਾਬਕ ਸੀ ਡੀ, ਇਹ ਸੀ ਡੀ ਪੰਜਾਹ ਮੀਟਰ ਉੱਚੀ ਮੀਨਾਰ ਹੈ ਜਿਸ ਦੇ ਆਧਾਰ ਬਿੰਦੂ ਸੀ, ਉਹਨਾਂ ਨੇ ਇਹੀ ਕਹਿਣਾ ਮੀਨਾਰ ਦੇ ਆਧਾਰ ਤੋਂ ਇਮਾਰਤ A B ਦੇ ਸ਼ਿਖਰ ਦਾ ਉਚਾਨ ਕੋਣ A C B ਤੀਹ ਡਿਗਰੀ ਹੈ, ਠੀਕ ਹੈ ਜੀ। ਇਹ ਇੱਥੋਂ ਦੀ ਇਹਦਾ ਇਹ ਉਚਾਨ ਕੋਣ ਇਹਦੇ ਆਧਾਰ ਤੋਂ, ਤੇ ਫਿਰ ਕਹਿੰਦੇ ਸ਼ਿਖਰ ਦਾ ਅਤੇ ਇਮਾਰਤ A B ਦੇ ਆਧਾਰ ਬਿੰਦੂ, ਇਮਾਰਤ A B ਦੇ ਆਧਾਰ ਬਿੰਦੂ B ਤੋਂ ਮੀਨਾਰ C D ਇਹਦਾ ਸ਼ਿਖਰ ਦਾ ਇਹ ਕੋਣ ਉਚਾਨ ਕੋਣ ਹੈਗਾ ਇਹ D B C ਸੱਠ ਡਿਗਰੀ ਹੈ। ਸੋ C D ਤੇ ਦਿੱਤੀ ਹੋਈ ਹੈ ਪੰਜਾਹ ਮੀਟਰ, ਹੁਣ A B ਦੀ ਉਚਾਈ ਪਤਾ ਕਰਨੀ ਹੈ, ਇਮਾਰਤ ਦੀ ਉਚਾਈ ਬਰਾਬਰ A B ਬਰਾਬਰ ਪ੍ਰਸ਼ਨ ਚਿੰਨ੍ਹ। ਆਓ ਦੇਖੀਏ ਕਿੱਦਾਂ ਕਰਨਾ ਸਵਾਲ ਹੈ ਵਾਲਾ। ਸੋ ਬੱਚਿਓ, ਸਮਕੋਣੀ ਤ੍ਰਿਭੁਜ D B C ਵਿੱਚ D B C ਇਹ ਤ੍ਰਿਕੋਣ ਤ੍ਰਿਭੁਜ ਆ ਗਿਆ, ਕੋਟ ਕੋਣ D B C ਲਵਾਂਗੇ। ਤੁਸੀਂ ਬੱਚਿਓ ਟੈਨ ਵੀ ਲੈ ਸਕਦੇ ਹੋ, ਵੈਸੇ ਟੈਨ ਵੀ ਲੈ ਸਕਦੇ ਹੋ, ਉਹਨਾਂ ਵੀ ਫਰਕ ਨਹੀਂ ਪਏਗਾ ਜਿੱਥੇ ਮੈਂ ਟੈਨ ਲੈ ਰਿਹਾ ਕੋਟ ਲੈ ਰਿਹਾ, ਕਿਉਂਕਿ ਦੋਨੋਂ ਇੱਕ ਦੂਜੇ ਦੇ ਉਲਟ ਕਰਮ ਹੁੰਦੇ ਨੇ, ਠੀਕ ਹੈ ਨਾ। ਇਹ ਤਜਰਬੇ ਨਾਲ ਤੁਹਾਨੂੰ ਪਤਾ ਲੱਗ ਜਾਏ, ਕਿਉਂਕਿ ਮੈਂ ਇਸ ਕਰਕੇ ਲੈ ਰਿਹਾ ਕਿਉਂਕਿ ਜਿੱਲੇ ਮੈਂ B C ਨੂੰ ਵੱਖ ਕਰਾਂਗਾ ਤੇ ਸਿੱਧਾ ਗੁਣਾ ਹੋ ਜਾਏਗਾ, ਮੈਨੂੰ ਬਟਾ ਦਾ ਚੱਕਰ ਨਹੀਂ ਪਏਗਾ। ਜੇ ਮੈਂ ਟੈਨ ਲੈਂਦਾ ਤੇ C D ਉੱਪਰ ਆ ਜਾਣਾ ਸੀ, B C ਥੱਲੇ ਆ ਜਾਣਾ ਸੀਗਾ, ਤੇ ਫਿਰ B C ਨੇ ਕੀ ਬਣਨਾ ਸੀਗਾ, ਫਿਰ B C ਜਿਹਨੇ ਬਣਨਾ ਸੀਗਾ ਕਿ ਇਹ ਇੱਥੇ ਲੈ ਜਾਂਦਾ, ਫਿਰ ਕੋਣ ਥੱਲੇ ਆ ਜਾਣਾ ਸੀ, ਮੈਨੂੰ ਬਟਾ ਦਾ ਭਿੰਨ ਦੇ ਰੂਪ 'ਚ ਬਣ ਜਾਣਾ ਸੀਗਾ, ਤਾਂ ਕਰਕੇ ਮੈਂ ਇੱਦਾਂ ਕਰ ਰਿਹਾ, ਸੋ cot D B C, ਹੁਣ cot ਕੋਣ ਕਿਹਦੇ ਬਰਾਬਰ ਹੁੰਦਾ ਹੈ? ਕੋਣ ਦੀ ਲਾਗਵੀਂ ਭੁਜਾ ਬਟਾ ਸਨਮੁਖ ਭੁਜਾ। ਸੋ D B C ਸਾਡੇ ਕੋਲ ਇਹ ਵਾਲਾ ਹੈਗਾ ਨਾ D B C, ਸੋ ਲਾਗਵੀਂ ਭੁਜਾ ਬਟਾ ਸਨਮੁਖ ਭੁਜਾ, ਸੋ B C ਬਟਾ C D। ਸੋ B C ਕਿਹਦੇ ਬਰਾਬਰ ਹੋ ਜਾਏਗਾ? ਇਹ ਦੋਨਾਂ ਨੂੰ ਤਿਰਛਾ ਗੁਣਨਫਲ ਹੋ ਜਾਏਗਾ, B C ਬਰਾਬਰ C D cot D B C। Cot C D ਸਾਨੂੰ ਪੰਜਾਹ ਮੀਟਰ ਦਿੱਤਾ ਹੋਇਆ ਤੇ cot ਇਹ ਉਚਾਨ ਕੋਣ ਸੱਠ ਡਿਗਰੀ ਹੈ। ਤੇ ਲਓ ਜੀ, cot ਸੱਠ ਡਿਗਰੀ ਕਿਹਦੇ ਬਰਾਬਰ ਹੁੰਦਾ ਹੈ? ਇਹ ਵਰਗਮੂਲ ਇੱਕ ਬਟਾ ਤਿੰਨ ਦੇ ਬਰਾਬਰ ਹੁੰਦਾ ਹੈ, ਇੱਕ ਬਟਾ ਵਰਗਮੂਲ ਤਿੰਨ। ਸੋ ਬਟਾ, ਇਹ ਬਟਾ ਦਾ ਚਿੰਨ੍ਹ ਹੈਗਾ, ਪੰਜਾਹ ਬਟਾ ਵਰਗਮੂਲ ਤਿੰਨ, ਕਿਉਂਕਿ cot ਸੱਠ ਜਾਂ tan ਸੱਠ ਹੁੰਦਾ ਉਹ ਵਰਗਮੂਲ ਤਿੰਨ ਹੁੰਦਾ ਹੈ ਤੇ cot ਸੱਠ ਉਹਦਾ ਉਲਟ ਕਰਮ ਹੋ ਗਿਆ ਇੱਕ ਬਟਾ ਵਰਗਮੂਲ ਤਿੰਨ। ਸੋ ਬਟਾ ਪੰਜਾਹ ਬਟਾ ਵਰਗਮੂਲ ਤਿੰਨ, ਜਾਂ B C ਬਰਾਬਰ ਪੰਜਾਹ ਬਟਾ ਵਰਗਮੂਲ ਤਿੰਨ ਮੀਟਰ। ਇਹ B C ਦਾ ਮੁੱਲ ਆ ਗਿਆ ਵਾਲਾ, ਇਹ ਦੋਨਾਂ ਦੇ ਵਿੱਚ ਦੂਰੀ ਆ ਗਈ, ਠੀਕ ਹੈ। ਪਰ ਅਸੀਂ ਤੇ A B ਦੀ ਦੂਰੀ ਲੱਭਣੀ ਹੈ, A B ਦੀ ਉਚਾਈ ਲੱਭਣੀ ਹੈ। ਹੁਣ ਤ੍ਰਿਭੁਜ A C B ਵਿੱਚ tan A C B, tan A C B, tan ਕਿਹਦੇ ਬਰਾਬਰ ਹੁੰਦਾ ਹੈ? ਕੋਣ ਦੀ ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸੋ ਇਹ ਕੋਣ ਹੈਗਾ? ਸਨਮੁਖ ਭੁਜਾ A B, ਲਾਗਵੀਂ ਭੁਜਾ B C, so A B ਬਟਾ B C, ਜਾਂ A B ਬਰਾਬਰ B C tan A C B, B C ਪੰਜਾਹ ਬਟਾ ਵਰਗਮੂਲ ਤਿੰਨ ਅਸੀਂ ਪਤਾ ਕੀਤਾ ਹੈ, tan ਤੀਹ ਡਿਗਰੀ ਦਿੱਤਾ ਹੋਇਆ ਹੈ। ਸੋ tan ਤੀਹ ਕਿਹਦੇ ਬਰਾਬਰ ਹੁੰਦਾ? ਇੱਕ ਬਟਾ ਵਰਗਮੂਲ ਤਿੰਨ। ਸੋ ਇਹ ਹੋ ਗਿਆ ਬੱਚੋ ਪੰਜਾਹ ਬਟਾ ਵਰਗਮੂਲ ਤਿੰਨ ਗੁਣਾ ਇੱਕ ਬਟਾ ਵਰਗਮੂਲ ਤਿੰਨ। ਸੋ ਬੱਚੋ ਇਹ ਕੀ ਹੋ ਗਿਆ? ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਕਿਹਦੇ ਬਰਾਬਰ ਹੋ ਗਿਆ? ਤਿੰਨ ਦੇ ਬਰਾਬਰ ਹੋ ਗਿਆ। ਸੋ ਪੰਜਾਹ ਏਕਮ ਪੰਜਾਹ, ਪੰਜਾਹ ਬਟਾ ਤਿੰਨ, ਤੇ ਜਿਹੜੇ ਪੰਜਾਹ ਨੂੰ ਤਿੰਨ ਨਾਲ ਭਾਗ ਕੀਤਾ ਤੇ ਆ ਗਿਆ ਸੋਲਾਂ ਸਹੀ ਦੋ ਬਟਾ ਤਿੰਨ ਮੀਟਰ। ਸੋ ਸਾਡਾ ਜਵਾਬ ਆ ਗਿਆ ਇਸ ਤਰ੍ਹਾਂ ਇਮਾਰਤ ਦੀ ਉਚਾਈ ਸੋਲਾਂ ਦੋ ਬਟਾ ਤਿੰਨ ਮੀਟਰ ਹੈ। ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਇੱਕ ਅੱਸੀ ਮੀਟਰ ਚੌੜੀ ਸੜਕ ਦੇ ਦੋਵਾਂ ਪਾਸਿਆਂ ਤੇ ਆਹਮਣੇ ਸਾਹਮਣੇ, ਜਿੱਦਾਂ ਸੱਜੇ ਖੱਬੇ ਸੜਕ ਦਾ ਇੱਕ ਪਾਸਾ ਹੁੰਦਾ ਹੈ ਨਾ, ਇੱਕ ਪਾਸਾ ਦੋਨੋਂ ਪਾਸੇ ਹੁੰਦੇ ਨੇ ਸੜਕ ਦੇ, ਆਹਮੋ ਸਾਹਮਣੇ ਬਰਾਬਰ ਲੰਬਾਈ ਵਾਲੇ ਦੋ ਖੰਭੇ ਲੱਗੇ ਹੋਏ ਨੇ। ਸਮਝ ਲਓ ਬਿਜਲੀ ਦੇ ਖੰਭੇ ਮੰਨ ਲਓ ਜਾਂ ਕੋਈ ਹੋਰ ਖੰਭੇ ਮੰਨ ਲਓ ਲੱਗੇ ਹੋਏ ਨੇ। ਇਹਨਾਂ ਦੋਹਾਂ ਖੰਭਿਆਂ ਦੇ ਵਿੱਚ ਸੜਕ ਦੇ ਇੱਕ ਬਿੰਦੂ ਤੇ, ਹੁਣ ਇਹ ਨਹੀਂ ਪਤਾ ਬਿੰਦੂ ਕਿੱਥੇ ਹੈਗੀ ਹੈ, ਕਿਹੜੇ ਖੰਭੇ ਵਾਲੇ ਪਾਸੇ ਹੈਗੀ ਹੈ, ਮੜੀ ਸੜਕ ਦੇ ਵਿਚਕਾਰ ਇੱਕ ਬਿੰਦੂ ਹੈਗੀ ਹੈ ਦੋ ਖੰਭਿਆਂ ਦੇ ਵਿਚਕਾਰ, ਤੋਂ ਖੰਭਿਆਂ ਦੇ ਸਿਖਰਾਂ ਦੇ ਉਚਾਨ ਕੋਣ ਕਰਮਵਾਰ ਸੱਠ ਡਿਗਰੀ ਅਤੇ ਤੀਹ ਡਿਗਰੀ ਤੀਹ ਡਿਗਰੀ ਹਨ। ਇਹ ਤੇ ਪੱਕਾ ਹੋ ਗਿਆ, ਇੱਕ ਦਾ ਸੱਠ ਹੈ, ਇੱਕ ਦਾ ਤੀਹ। ਇਹਨਾਂ ਨਾਲ ਕੀ ਹੈ, ਜਿਹੜੀ ਬਿੰਦੂ ਹੈ ਉਹ ਸੜਕ ਦੇ ਮੱਧ ਵਿੱਚ ਨਹੀਂ ਹੈਗੀ, ਸੜਕ ਦਾ ਮੱਧ ਬਿੰਦੂ ਨਹੀਂ ਹੈਗੀ, ਸੜਕ ਤੋਂ ਇੱਕ ਪਾਸੇ ਹੈਗੀ ਹੈ। ਤਾਂ ਹੀ ਤੇ ਇੱਕ ਦਾ ਉਚਾਨ ਕੋਣ ਤੀਹ ਡਿਗਰੀ ਹੈਗਾ, ਇੱਕ ਦਾ ਉਚਾਨ ਕੋਣ ਸੱਠ ਡਿਗਰੀ ਹੈ। ਜੇ ਉਹ ਸੜਕ ਦੇ ਬਿਲਕੁਲ ਗੱਭੇ ਹੁੰਦੀ, ਸੜਕ ਦੀ ਮੱਧ ਬਿੰਦੂ ਹੁੰਦੀ, ਤੇ ਫਿਰ ਦੋਨਾਂ ਦਾ ਉਚਾਨ ਕੋਣ ਪੰਤਾਲੀ ਪੰਤਾਲੀ ਡਿਗਰੀ ਹੋਣਾ ਸੀ, ਠੀਕ ਹੈ ਨਾ।
ਤੇ ਹੁਣ ਬੱਚਿਓ ਇਹ ਦੇਖਦੇ ਹਾਂ, ਦੇਖੋ ਇਹ ਹੈਗਾ, ਇਹ ਕੀ ਕਹਿੰਦੇ ਸੱਠ ਡਿਗਰੀ ਅਤੇ ਤੀਹ ਡਿਗਰੀ ਹੈ। ਸੋ ਖੰਭਿਆਂ ਦੀ ਉਚਾਈ ਅਤੇ ਖੰਭਿਆਂ ਤੋਂ ਬਿੰਦੂ ਦੀ ਦੂਰੀ ਪਤਾ ਕਰੋ। ਸੋ ਖੰਭਿਆਂ ਦੀ ਉਚਾਈ ਵੀ ਪੁੱਤੀ ਪਤਾ ਕਰਨੀ ਹੈ ਤੇ ਉਹ ਬਿੰਦੂ ਜਿਹੜਾ ਹੈਗਾ ਹਰ ਇੱਕ ਖੰਭੇ ਤੋਂ ਕਿੰਨੀ ਕਿੰਨੀ ਦੂਰ ਹੈ, ਇਹ ਵੀ ਪਤਾ ਕਰਨਾ ਹੈ। ਔਰ ਦੇਖੀਏ ਬੱਚੇ ਹੁਣ ਚਿੱਤਰ, ਮੈਂ ਇਹ ਦੇਖੋ ਭੂਮਿਕਾ ਬੰਨੀ ਹੈ, ਨਾਲ ਚਿੱਤਰ ਬਣਿਆ, ਤੇ ਜੇ ਤੁਸੀਂ ਇਹ ਦੋਨਾਂ ਨੂੰ, ਚਿੱਤਰ ਨੂੰ ਵੀ ਦੇਖੋ ਤੇ ਨਾਲ ਇਹਨੂੰ ਪੜ੍ਹੋ, ਤੇ ਫਿਰ ਜੋ ਸਵਾਲ ਤੋਂ ਅਸੀਂ ਇਹਦਾ ਨਤੀਜਾ ਕੱਢਿਆ ਇਹ ਸਹਿਜੇ ਹੀ ਸਮਝ ਆ ਜਾਏਗਾ। ਤੇ ਬੱਚਿਓ ਜਦੋਂ ਤੁਸੀਂ ਇਸ ਇਹ ਕੰਮ ਜਿਹੜੇ ਮੈਂ ਤੁਹਾਨੂੰ ਕਰਕੇ ਦੇ ਰਿਹਾ, ਤਾਂ ਹੀ ਮੈਂ ਵਾਰ-ਵਾਰ ਤੁਹਾਨੂੰ ਪ੍ਰੇਰਣਾ ਕਰਦਾ ਕਿ ਹਰ ਇੱਕ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰੋ। ਸੋ ਬਿਨਾਂ ਦੇਖੇ ਜਿਹੜੇ ਚਿੱਤਰ ਬਣਾਓਗੇ, ਬਿਨਾਂ ਦੇਖੇ ਤੁਸੀਂ ਇਹਦਾ ਭੂਮਿਕਾ ਲਿਖੋਗੇ, ਤੁਸੀਂ ਇਹ ਸਵਾਲ ਕਰਨ ਵਿੱਚ ਜਿੰਨੇ ਵੀ ਸਵਾਲ ਨੇ ਇਸ ਕਿਸਮ ਦੇ, ਉਹ ਕਰਨ ਵਿੱਚ ਤੁਸੀਂ ਮਾਹਰ ਹੋ ਜਾਓਗੇ। ਸੋ ਚਿੱਤਰ ਮੁਤਾਬਕ A B ਅਤੇ C D ਦੋ ਇੱਕੋ ਲੰਬਾਈ ਵਾਲੇ ਖੰਭੇ ਹਨ, ਜੋ ਕਿ ਅੱਸੀ ਮੀਟਰ ਚੌੜੀ ਸੜਕ B D, ਇਹ ਦੇਖੋ B D ਅੱਸੀ ਮੀਟਰ ਚੌੜੀ, A B C D, ਹੁਣ ਇਹ ਸੜਕ ਜਿਹਦੇ ਸਾਹਮਣੇ ਜਾ ਰਹੀ ਹੈ, ਇਹ ਸੜਕ ਹੈਗੀ ਹੈ, ਸੜਕ ਤੁਸੀਂ ਤੇ ਖੜੇ ਹੋ ਕੇ ਦੇਖ ਰਹੇ ਹੋ। ਇਹ ਖੱਬਾ ਪਾਸਾ ਸੜਕ ਦਾ, ਇਹ ਸੱਜਾ ਪਾਸਾ ਹੈਗਾ। ਖੱਬੇ ਪਾਸੇ ਖੰਭਾ A B ਲੱਗਾ, ਸੱਜੇ ਪਾਸੇ ਖੰਭਾ C D ਲੱਗਾ, ਠੀਕ ਹੈ, ਲੱਗੇ ਹੋਏ ਹਨ। ਸੜਕ ਦੇ ਇੱਕ ਬਿੰਦੂ P, ਉਹ ਸਾਨੂੰ ਪਤਾ ਨਹੀਂ ਕਿੱਥੇ ਹੈਗਾ, ਇੱਕ ਬਿੰਦੂ ਅਸੀਂ P ਲੈ ਲਿਆ, ਤੋਂ ਖੰਭੇ A B ਦਾ ਉਚਾਨ ਕੋਣ A P B ਸੱਠ ਡਿਗਰੀ ਅਤੇ ਖੰਭੇ C D ਦਾ ਉਚਾਨ ਕੋਣ ਬਰਾਬਰ C P D ਤੀਹ ਡਿਗਰੀ ਹੈ। ਖੰਭਿਆਂ ਦੀ ਉਚਾਈ ਅਤੇ ਖੰਭਿਆਂ ਤੋਂ P ਦੀ ਦੂਰੀ ਬਰਾਬਰ ਪ੍ਰਸ਼ਨ ਚਿੰਨ੍ਹ। ਆਓ ਕਰੀਏ ਹੁਣ। ਸੋ ਕਰਦੇ ਹਾਂ ਬੱਚਿਓ, ਮੰਨ ਲਓ ਕਿ B P ਬਰਾਬਰ X, ਹੁਣ ਸਾਨੂੰ ਤਾਂ ਪਤਾ ਨਹੀਂ ਹੈ ਇਹ B P ਜਿਹੜਾ ਇਹ ਜਿਹੜੀ ਦੂਰੀ ਮੰਨ ਲਓ X, ਸੋ ਇਹ ਕਿਹੜੀ ਦੂਰੀ ਹੋ ਜਾਏਗੀ, P D ਬਰਾਬਰ ਕਿਹਦੇ ਬਰਾਬਰ ਜਾਏਗੀ, B P B D ਘਟਾ B P, ਸੋ ਅੱਸੀ ਘਟਾ X। ਲਓ ਜੀ, ਇਹ ਅਸੀਂ ਸਾਡਾ ਇੱਕ ਇਹ ਕੰਮ ਸੌਖਾ ਕਰ ਲਿਆ, ਇੱਕ ਨੂੰ X ਮੰਨ ਲਿਆ ਤੇ ਦੂਜੀ ਦੂਰੀ ਨੂੰ ਹੋ ਜਾਏਗੀ ਅੱਸੀ ਘਟਾ X, ਕਿਉਂਕਿ ਸੜਕ ਅੱਸੀ ਮੀਟਰ ਚੌੜੀ ਹੈ। ਹੁਣ ਤ੍ਰਿਭੁਜ A B P ਵਿੱਚ, A B P ਵਿੱਚ tan A P B, tan ਕੋਣ ਕਿਹਦੇ ਬਰਾਬਰ ਹੁੰਦਾ ਹੈ? ਕੋਣ ਦੀ ਸਨਮੁਖ ਭੁਜਾ ਬਟਾ ਕੋਣ ਦੀ ਲਾਗਵੀਂ ਭੁਜਾ। ਸੋ ਸਨਮੁਖ ਭੁਜਾ A B ਬਟਾ ਲਾਗਵੀਂ ਭੁਜਾ B P। So A B ਬਰਾਬਰ B P ਤੇ A B ਕਿਹਦੇ ਬਰਾਬਰ ਹੋ ਗਿਆ, B P tan A P B, ਤੇ A B ਅਸੀਂ ਮੰਨਿਆ X, sorry B P ਅਸੀਂ ਮੰਨਿਆ X ਤੇ tan ਸੱਠ ਡਿਗਰੀ ਦਿੱਤਾ, ਸੱਠ ਡਿਗਰੀ ਦਿੱਤਾ ਹੋਇਆ। ਸੋ ਬੱਚੋ tan ਸੱਠ ਕਿਹਦੇ ਬਰਾਬਰ ਹੁੰਦਾ ਹੈ, ਵਰਗਮੂਲ ਤਿੰਨ, ਇਹਨੂੰ X ਮੰਨਿਆ, ਸੋ A B ਬਰਾਬਰ X ਗੁਣਾ ਵਰਗਮੂਲ ਤਿੰਨ ਮੀਟਰ ਤੇ ਇਹਨੂੰ ਅਸੀਂ ਨੰਬਰ ਦੇ ਦਿੱਤਾ ਇੱਕ। ਹੁਣ ਦੂਜਾ ਤ੍ਰਿਭੁਜ ਲੈ ਲਈਏ, ਤ੍ਰਿਭੁਜ C D P ਵਿੱਚ tan C P D ਬਰਾਬਰ C D ਬਟਾ P D, ਠੀਕ ਹੈ ਜੀ। ਤੇ ਹੁਣ ਬੱਚੋ C D ਕਿਹਦੇ ਬਰਾਬਰ ਹੋ ਜਾਏਗਾ, ਸਨਮੁਖ ਆਪਣਾ ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸੋ C D ਹੈ ਸਨਮੁਖ ਭੁਜਾ ਹੈਗੀ ਹੈ ਤੇ P D ਲਾਗਵੀਂ ਭੁਜਾ ਹੈਗੀ ਹੈ। ਸੋ C D ਬਰਾਬਰ P D tan ਕੋਣ C P D, ਤੇ P D ਬੱਚੋ ਕਿਹਦੇ ਬਰਾਬਰ ਹੈ, ਦੇਖੋ P D ਬਰਾਬਰ ਹੈਗਾ ਅੱਸੀ ਘਟਾ X, ਸੋ ਅੱਸੀ ਘਟਾ X ਗੁਣਾ tan ਤੀਹ ਡਿਗਰੀ, ਤੇ tan ਤੀਹ ਕਿਹਦੇ ਬਰਾਬਰ ਹੁੰਦਾ ਹੈ ਬੱਚਿਓ, ਇੱਕ ਬਟਾ ਵਰਗਮੂਲ ਤਿੰਨ। ਸੋ ਇਹ C D ਬਰਾਬਰ ਬਣ ਗਿਆ ਅੱਸੀ ਘਟਾ X ਬਟਾ ਵਰਗਮੂਲ ਤਿੰਨ, ਇਹਨੂੰ ਨੰਬਰ ਦੋ ਦੇ ਦਿੱਤਾ।
ਤੇ ਇੱਕ ਅਤੇ ਦੋ ਤੋਂ ਪ੍ਰਾਪਤ ਹੁੰਦਾ ਹੈ x ਵਰਗਮੂਲ ਤਿੰਨ ਬਰਾਬਰ ਹੈ ਅੱਸੀ ਘਟਾ x ਬਟਾ ਵਰਗਮੂਲ ਤਿੰਨ। ਕਿਉਂ ਬੱਚਿਓ? ਕਿਉਂਕਿ A B ਬਰਾਬਰ C D ਦਿੱਤਾ ਹੋਇਆ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਦੋਨੋਂ ਖੰਭਿਆਂ ਦੀ ਲੰਬਾਈ ਬਰਾਬਰ ਹੈ। ਸੋ A B ਸਾਡੇ ਕੋਲ ਇਹ ਆਇਆ ਤੇ C D ਸਾਡੇ ਕੋਲ ਇਹ ਆਇਆ। ਸੋ A B ਤੇ C D ਬਰਾਬਰ ਨੇ, ਸੋ ਯਾਨੀ ਕਿ ਇਹ ਸੱਜੇ ਪਾਸੇ ਬਰਾਬਰ ਹੋ ਜਾਣਗੇ। ਸੋ x ਗੁਣਾ ਵਰਗਮੂਲ ਤਿੰਨ ਬਰਾਬਰ ਅੱਸੀ ਘਟਾ x ਬਟਾ ਵਰਗਮੂਲ ਤਿੰਨ। ਸੋ ਇੱਥੇ ਮੈਂ ਦੁਬਾਰਾ ਲਿਖ ਦਿੱਤਾ ਬੱਚਿਓ। ਹੁਣ ਅਸੀਂ ਕੀ ਕਰਾਂਗੇ? ਤਿਰਛਾ ਗੁਣਨਫਲ ਕਰਾਂਗੇ। ਸੋ ਇਹ ਹੋ ਜਾਏਗਾ x ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਬਰਾਬਰ ਅੱਸੀ ਘਟਾ x। ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਹੋ ਗਿਆ ਤਿੰਨ। ਸੋ ਇਹ ਹੋ ਗਿਆ ਤਿੰਨ x ਬਰਾਬਰ ਅੱਸੀ ਘਟਾ x। ਇਹ ਘਟਾ x ਇੱਥੇ ਖੱਬੇ ਪਾਸੇ ਆ ਕੇ ਚਾਰ x ਹੋ ਗਿਆ, ਚਾਰ x ਬਰਾਬਰ ਅੱਸੀ। ਸੋ x ਬਰਾਬਰ ਹੋ ਗਿਆ ਅੱਸੀ ਬਟਾ ਚਾਰ ਬਰਾਬਰ ਵੀਹ। ਇਹਦਾ ਮਤਲਬ ਇਹ ਹੋਇਆ ਬੱਚਿਓ, ਇਹ P ਦੀ ਦੂਰੀ ਖੰਭੇ A B ਤੋਂ ਵੀਹ ਮੀਟਰ ਹੈਗੀ ਹੈ। ਇਸ ਤਰ੍ਹਾਂ ਬਿੰਦੂ P ਖੰਭੇ A B ਤੋਂ ਵੀਹ ਮੀਟਰ ਅਤੇ C D ਕਿਹੜਾ ਹੋ ਜਾਏਗਾ? ਅੱਸੀ ਘਟਾ ਵੀਹ, ਸੱਠ, ਸੱਠ ਮੀਟਰ ਹੈ। ਯਾਨੀ P ਜਿਹੜਾ ਹੈ, ਇਹ ਬਿੰਦੂ A B ਖੰਭੇ ਤੋਂ ਵੀਹ ਮੀਟਰ ਦੂਰ ਹੈ ਤੇ C D ਖੰਭੇ ਤੋਂ ਸੱਠ ਮੀਟਰ ਦੂਰ ਹੈ, ਤੇ ਸੱਠ ਜਮਾ ਵੀਹ ਅੱਸੀ ਹੋ ਗਿਆ, ਹਨਾ। ਹੁਣ ਅਸੀਂ ਪਤਾ ਕਰਨਾ ਹੈ ਖੰਭਿਆਂ ਦੀ ਉਚਾਈ। ਹੁਣ x ਦਾ ਮੁੱਲ ਇੱਕ ਵਿੱਚ ਭਰ ਕੇ, ਇੱਕ ਕਿਹਦੇ ਬਰਾਬਰ ਸੀ ਬੱਚਿਓ? X ਵਰਗਮੂਲ ਤਿੰਨ ਭਰ ਕੇ A B ਬਰਾਬਰ x ਵਰਗਮੂਲ ਤਿੰਨ ਬਰਾਬਰ ਵੀਹ ਗੁਣਾ ਵਰਗਮੂਲ ਤਿੰਨ ਮੀਟਰ ਆ ਗਿਆ ਜਵਾਬ, ਸੌਖਾ। ਤੇ C D ਕਿਹਦੇ ਬਰਾਬਰ ਹੈ? C D A B ਦੇ ਬਰਾਬਰ ਹੈ, ਦੋਨੋਂ ਖੰਭੇ ਇੱਕੋ ਲੰਬਾਈ ਦੇ ਨੇ। ਸੋ ਵੀਹ ਗੁਣਾ ਵਰਗਮੂਲ ਤਿੰਨ ਮੀਟਰ। ਇਸ ਤਰ੍ਹਾਂ ਦੋਨੋਂ ਖੰਭਿਆਂ ਦੀ ਉਚਾਈ ਵੀਹ ਗੁਣਾ ਵਰਗਮੂਲ ਤਿੰਨ ਮੀਟਰ ਹੈ। ਕਿੰਨਾ ਸੌਖਾ ਹੈ। ਤਰਤੀਬ ਦੇ ਨਾਲ ਸਹਿਜੇ ਸਹਿਜੇ ਪੜਾਅ ਦਰ ਪੜਾਅ ਜਦੋਂ ਤੁਸੀਂ ਸਵਾਲ ਕਰਦੇ ਹੋ ਤੇ ਉੱਤਰ ਬੜੀ ਸੁਖੈਨ ਦੇ ਨਾਲ, ਬੜੇ ਸੌਖੇ ਢੰਗ ਦੇ ਨਾਲ ਲੱਭਿਆ ਜਾ ਸਕਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।